ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਾਂ ਭਾਈ ਗੁਰਦਾਸ ਜੀ ਦੀਆਂ ਵਾਰਾਂ ਦੀ ਸੰਥਿਆ ਕਰ ਰਹੇ ਹਾਂ ਤੇ ਚੌਦਾਂ ਪੌੜੀਆਂ ਆਪਣੀਆਂ ਸੰਪੂਰਨ ਹੋ ਗਈਆਂ ਸਨ। ਇਹ ਚੌਦਾਂ ਭਾਗ ਜਿਹੜੇ ਬਣਾਏ ਨੇ ਸੰਗਤ ਜੀ, YouTube ਦੀ ਪਲੇਲਿਸਟ ਵਿੱਚ ਪਏ ਹੋਏ ਨੇ, ਆਪ ਸਰਵਣ ਕਰ ਸਕਦੇ ਹੋ। YouTube ਦੀ ਪਲੇਲਿਸਟ ਜਾਓਗੇ ਜਦੋਂ ਤੁਹਾਨੂੰ ਸਾਰੀ ਸੰਥਿਆ ਪ੍ਰਾਪਤ ਹੋ ਜਾਵੇਗੀ। ਮਹਿੰਗੇ ਸ਼ਬਦ ਗੁਰਬਾਣੀ ਦੇ ਜਿੰਨੇ ਵੀ ਸਾਰੇ ਉੱਥੇ ਪਏ ਹੋਏ ਨੇ। ਸੋ ਗੁਰਬਾਣੀ ਦੀ ਲੜੀਵਾਰ ਵੀ ਸੰਥਿਆ ਚੱਲ ਰਹੀ ਹੈ, ਲਾਈਵ ਸੰਥਿਆ ਚੱਲ ਰਹੀ ਹੈ, ਰਾਤ ਨੂੰ ਅੱਠ ਵਜੇ ਸ਼ੁਰੂ ਹੁੰਦੀ ਹੈ, ਉਹ ਵੀ ਪਲੇਲਿਸਟ ਵਿੱਚ ਪਈ ਹੋਈ ਹੈ। ਸੋ ਸੰਗਤ ਜੀ, ਅੱਗੇ ਸ਼ੁਰੂ ਹੁੰਦੀਆਂ ਭਾਈ ਗੁਰਦਾਸ ਦੀਆਂ ਵਾਰਾਂ। ਜੁਗ ਜੁਗ ਮੇਰ ਸਰੀਰ ਕਾ ਬਾਸਨਾ ਬੱਧਾ ਆਵੈ ਜਾਵੈ ਆਵੈ ਜਾਵੈ ਦਲਾਵਾਂ ਦੇ ਨਾਲ। ਭਾਈ ਗੁਰਦਾਸ ਜੀ ਕਹਿੰਦੇ ਹਰ ਇੱਕ ਯੁੱਗ ਵਿਖੇ ਸਰੀਰ ਦਾ ਮੇਰ ਅਰਥਾਤ ਜੀਵਾਤਮਾ ਵਾਸਨਾ ਦਾ ਬੱਧਾ ਹੋਇਆ ਚੁਰਾਸੀ ਵਿੱਚ ਭਟਕਦਾ ਹੈ। ਫਿਰ ਫਿਰ ਫੇਰ ਫਿਰ ਫਿਰ ਫੇਰ ਵਟਾਈ ਹੈ, ਇੱਥੇ ਸਿਹਾਰੀ ਦੇ ਨਾਲ ਇੱਥੇ ਲਾਂ ਦੇ ਨਾਲ ਧਿਆਨ ਰੱਖਣਾ। ਫਿਰ ਫਿਰ ਫੇਰ ਵਟਾਈ ਹੈ, ਗਿਆਨੀ ਹੋਏ ਮਰਮ ਕੋ ਪਾਵੈ। ਕਹਿੰਦੇ ਵਾਰ-ਵਾਰ ਦੇਹ ਵਟਦੀ ਜਾਂਦੀ ਹੈ, ਇਸ ਗੱਲ ਦਾ ਭੇਦ ਕੋਈ ਗਿਆਨੀ ਪਾਉਂਦਾ ਹੈ। ਸਤਯੁਗ ਦੂਜਾ ਭਰਮ ਕਰ ਤ੍ਰੇਤੇ ਵਿੱਚ ਜੋਨੀ ਫਿਰ ਆਵੈ। ਸਤਯੁਗ ਵਿੱਚ ਦੂਜੇ ਭਾਵ ਦਾ ਭਰਮ ਕਰਕੇ ਤ੍ਰੇਤੇ ਵਿਖੇ ਫਿਰ ਜੂਨਾਂ ਵਿਖੇ ਆਉਂਦਾ ਹੈ। ਤ੍ਰੇਤੀ ਕਰਮਾ ਬਾਂਧ ਤੇ ਦੁਆਪਰ ਫਿਰ ਅਵਤਾਰ ਕਰਾਵੈ। ਸੰਗਤ ਜੀ ਧਿਆਨ ਰੱਖਣਾ, ਦਲਾਵਾਂ ਦੇ ਨਾਲ ਉਚਾਰਨ ਕਰਨਾ ਕਰਾਵੈ। ਤ੍ਰੇਤੇ ਵਿਖੇ ਕਰਮਾਂ ਦੇ ਬੰਧਨਾਂ ਨਾਲ ਫਸਿਆ ਹੋਇਆ ਇਹ ਦੁਆਪਰ ਵਿਖੇ ਅਵਤਾਰ ਧਾਰਦਾ ਹੈ। ਦੁਆਪਰ ਮਮਤਾ ਅਹੰਕਾਰ ਹਉਮੈ ਅੰਦਰ ਗਰਭ ਗਲਾਵੈ। ਦੁਆਪਰ ਵਿਖੇ ਮਮਤਾ ਤੇ ਹੰਕਾਰ ਦਾ ਮਾਰਿਆ ਮੈਂ ਮੈਂ ਕਰਦਾ ਹੀ ਗਰਭ ਵਿਖੇ ਗਲ ਜਾਂਦਾ, ਭਾਵ ਮਰ ਜਾਂਦਾ ਹੈ। ਤ੍ਰਿਹੋ ਜੁਗਾਂ ਕੇ ਕਰਮ ਕਰ ਜਨਮ ਮਰਨ ਸੰਸਾ ਨਾ ਚੁਕਾਵੈ। ਤਿੰਨਾਂ ਯੁੱਗਾਂ ਦੇ ਕਰਮ ਕਰਦਾ ਜੰਮਣ ਮਰਨ ਦਾ ਫਿਕਰ ਨਹੀਂ ਚੁਕਾਉਂਦਾ। ਫਿਰ ਕਲਯੁਗ ਅੰਦਰ ਦੇਹ ਧਰ ਕਰਮਾਂ ਅੰਦਰ ਫੇਰ ਫਸਾਵੈ। ਦੁਆਪਰ ਦਾ ਬੱਧਾ ਕਲਯੁਗ ਅੰਦਰ ਦੇਹ ਧਾਰ ਕੇ ਫਿਰ ਆਪ ਨੂੰ ਕਰਮਾਂ ਦੇ ਵਿੱਚ ਫਸਾਈ ਜਾਂਦਾ ਹੈ। ਭਾਈ ਗੁਰਦਾਸ ਜੀ ਕਹਿੰਦੇ ਅਵਸਰ ਚੁੱਕਾ ਹੱਥ ਨਾ ਆਵੈ। ਅਵਸਰ ਕਹਿੰਦੇ ਸਮੇਂ ਨੂੰ, ਕਹਿੰਦੇ ਸਮਾਂ ਲੰਘ ਗਿਆ ਫਿਰ ਹੱਥ ਨਹੀਂ ਆਉਂਦਾ। ਕਲਯੁਗ ਕੀ ਸੁਣ ਸਾਧਨਾ ਕਰਮ ਕਿਰਤ ਕੀ ਚੱਲੈ ਨਾ ਕਾਈ। ਚੱਲੈ ਦਲਾਵਾਂ ਦੇ ਨਾਲ, ਚੱਲੇ ਨਹੀਂ ਪੜ੍ਹ ਦੇਣਾ, ਚੱਲੈ। ਕਲਯੁਗ ਦੀ ਸਾਧਨਾ ਕਹਿੰਦੇ ਸੁਣਨਾ ਕਰੋ, ਕਰਮ ਕਿਰਤ ਦੀ ਰਾਈ ਜਿੰਨੀ ਕੋਈ ਗੱਲ ਨਹੀਂ ਚੱਲ ਸਕਦੀ। ਬਿਨਾ ਭਜਨ ਭਗਵਾਨ ਕੇ ਭਾਉ ਭਗਤ ਬਿਨ ਠੌੜ ਨਾ ਥਾਈ। ਠੌੜ ਰਾੜੇ ਦੇ ਨਾਲ, ਠੌੜ ਨਾ ਥਾਈ। ਭਗਵਾਨ ਦੇ ਭਜਨ ਸਿਮਰਨ ਤੇ ਪ੍ਰੇਮਾ ਭਗਤੀ ਬਾਝ ਕਹਿੰਦੇ ਨਾ ਤਾਂ ਇੱਥੇ ਠੌਰ ਭਾਵ ਇੱਥੇ ਥਾਂ ਮਿਲੇਗੀ ਤੇ ਨਾ ਅੱਗੇ ਜਾ ਕੇ ਥਾਂ ਮਿਲੇਗੀ ਪ੍ਰੇਮਾ ਭਗਤੀ ਤੋਂ ਬਿਨਾਂ। ਲਹੇ ਕਮਾਣਾ ਏਤ ਜੁਗ ਪਿਛਲੇ ਜੁਗੀ ਕਰੀ ਕਮਾਈ। ਭਾਈ ਗੁਰਦਾਸ ਜੀ ਕੇ ਸੰਗਤ ਜੀ, ਆਪਾਂ ਭਾਈ ਗੁਰਦਾਸ ਦੀ ਵਾਰਾਂ ਦੀ ਸੰਥਿਆ ਕਰ ਰਹੇ, ਨਾਲ ਅਰਥ ਵੀ ਆਪਾਂ ਕਰ ਰਹੇ ਰਲ ਮਿਲ ਕੇ। ਕਹਿੰਦੇ ਪਿਛਲੇ ਯੁੱਗਾਂ ਵਿੱਚ ਜੋ ਕਮਾਈ ਕੀਤੀ ਹੈ ਉਸ ਦਾ ਕਮਾਣਾ ਫਲ ਇੱਥੇ ਲਹਿ ਜਾਂਦਾ ਹੈ, ਕਲਯੁਗ ਵਿੱਚ ਛੁਟਕਾਰੇ ਦਾ ਅਵਸਰ ਹੈ। ਪਾਇਆ ਮਾਨਸ ਦੇਹ ਕੋ ਐਥੋਂ, ਇਹ ਧਿਆਨ ਰੱਖਣਾ ਕਨੌੜਾ ਲੱਗਾ ਥੱਥੇ ਤੇ, ਐਥੋਂ ਚੁੱਕਿਆ ਠੌਰ ਨਾ ਠਾਈ, ਇੱਥੇ ਵੀ ਕਨੌੜਾ ਲੱਗਾ, ਠੌਰ ਨਾ ਠਾਈ। ਕਹਿੰਦੇ ਤੂੰ ਮਨੁੱਖ ਜਨਮ ਨੂੰ ਪਾਇਆ ਹੈ, ਜੋ ਇੱਥੋਂ ਚੁੱਕ ਗਿਆ ਤਾਂ ਚੌਹ ਦੋਹਾਂ ਲੋਕਾਂ ਵਿਖੇ ਥਾਉ ਨਹੀਂ ਮਿਲਣੀ, ਇੱਥੇ ਵੀ ਥਾਂ ਨਹੀਂ ਮਿਲਣੀ ਤੇ ਅੱਗੇ ਜਾ ਕੇ ਥਾਂ ਵੀ ਪ੍ਰਾਪਤ ਨਹੀਂ ਹੋਣੀ। ਕਲਯੁਗ ਕੇ ਉਪਕਾਰ ਸੁਣ, ਭਾਈ ਗੁਰਦਾਸ ਜੀ ਕਹਿੰਦੇ ਹੁਣ ਕਲਯੁਗ ਦੇ ਉਪਕਾਰ ਸੁਣਨਾ ਕਰ। ਕਲਯੁਗ ਕੇ ਉਪਕਾਰ ਸੁਣ ਜੈਸੇ ਵੇਦ ਅਥਰਵਣ ਗਾਈ। ਕਹਿੰਦੇ ਕਲਯੁਗ ਦੇ ਉਪਕਾਰ ਸੁਣੋ ਜਿਵੇਂ ਕਿ ਅਥਰਵਣ ਵੇਦ ਗਵਾਹੀ ਦਿੰਦਾ ਹੈ। ਹੁਣ ਆਪਣਾ ਨੋਟ ਦਿੰਦੇ ਨੇ, ਭਾਉ ਭਗਤ ਭਾਉ ਭਗਤ ਪ੍ਰਵਾਨ ਹੈ, ਭਾਉ ਭਗਤ ਪ੍ਰਵਾਨ ਹੈ, ਜਗ ਹੋਮ ਗੁਰ ਗੁਰਪੁਰਬ ਕਮਾਈ। ਪ੍ਰੇਮਾ ਭਗਤੀ ਹੀ ਪ੍ਰਵਾਨ ਹੈ, ਇਹੋ ਹੀ ਜੱਗ ਦੀ ਤੇ ਪੁਰਬਾਂ ਦੀ ਕਮਾਈ ਹੈ। ਕਰਕੇ ਨੀਚ ਸਦਾਵਣਾ ਤਾਂ ਪ੍ਰਭੂ ਤਾਂ ਪ੍ਰਭ ਲੇਖੈ ਅੰਦਰ ਪਾਈ। ਸੰਗਤ ਜੀ ਦਲਾਵਾਂ ਦੇ ਨਾਲ ਲੇਖੈ, ਕਿਉਂਕਿ ਦਲਾਵਾਂ ਅਸੀਂ ਤਾਂ ਦੱਸਦੇ ਹਾਂ ਕਿ ਆਮ ਹੀ ਸੰਗਤਾਂ ਦਲਾਵਾਂ ਇੱਕ ਲਾਂ ਲਾ ਕੇ ਉਚਾਰਨ ਕਰ ਜਾਂਦੀਆਂ। ਗੁਰਬਾਣੀ ਵਿੱਚ ਵੀ ਕਈ ਥਾਂ ਤੇ ਦਲਾਵਾਂ ਲੱਗੀਆਂ ਤੇ ਸੰਗਤਾਂ ਇੱਕ ਥਾਂ ਤੇ, ਜਿਵੇਂ ਹੁਣ ਇੱਥੇ ਦੋ ਲੱਗੀਆਂ, ਇੱਥੇ ਲੇਖੇ ਪੜ੍ਹ ਜਾਣੀਆਂ ਲੇਖੇ, ਪਰ ਲੇਖੈ ਖੱਖੇ ਦਲਾਵਾਂ ਲੱਗੀਆਂ, ਧਿਆਨ ਰੱਖਣਾ। ਲੇਖੈ ਅੰਦਰ ਪਾਈ, ਕਰਮਾਂ ਕਰਕੇ ਫਿਰ ਆਪ ਨੂੰ ਨੀਵਾਂ ਸਦਾਵੇ, ਤਦ ਕਹਿੰਦੇ ਸਦਾ ਲੇਖੇ ਪਾਉਂਦਾ ਹੈ। ਕਲਯੁਗ ਨਾਵੈ ਕੀ ਵਡਿਆਈ, ਦਲਾਵਾਂ ਦੇ ਨਾਲ ਨਾਵੈ ਕੀ ਵਡਿਆਈ, ਕਲਯੁਗ ਵਿਖੇ ਇੱਕ ਨਾਮ ਦੀ ਹੀ ਵਡਿਆਈ ਹੈ। ਸੋ ਸੰਗਤ ਜੀ, ਆਪ ਜੀ ਨੇ ਭਾਈ ਗੁਰਦਾਸ ਜੀ ਵਾਰਾਂ ਦੀ ਸੰਥਿਆ ਸੋਲਾਂ ਪੌੜੀਆਂ ਆਪਣੀਆਂ ਸੰਪੂਰਨ ਹੋ ਗਈਆਂ ਨੇ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।